ਪੰਜ ਦੇਸ਼ਾਂ ਦੇ ਉੱਤੇ ਹਮਲੇ ਦਾ ਖਤਰਾ ਹੈ। ਟਰੰਪ ਦੇ ਨਿਸ਼ਾਨੇ ਦੇ ਉੱਤੇ ਨੇ ਪੰਜ ਦੇਸ਼। ਇਹਨਾਂ ਵਿੱਚ ਇੱਕ ਦੋਸਤ, ਯਾਨੀ ਕਿ ਜਿਹੜਾ ਟਰੰਪ ਦਾ ਦੋਸਤ ਹੈ, ਉਹ ਦੇਸ਼ ਵੀ ਸ਼ਾਮਿਲ ਦੱਸਿਆ ਜਾ ਰਿਹਾ, ਹਿੱਟ ਲਿਸਟ ਤੇ ਦੱਸਿਆ ਜਾ ਰਿਹਾ ਹੈ ਟਰੰਪ ਦੀ। ਵੈਨਜ਼ੂਏਲਾ ਤੋਂ ਬਾਅਦ ਕਿਸ ਦੀ ਵਾਰੀ ਆਵੇਗੀ, ਇਹ ਸਵਾਲ ਖੜੇ ਹੋ ਗਏ ਨੇ। ਦੱਸ ਦਈਏ ਕਿ ਪਿਛਲੇ ਦਿਨੀ ਵੈਨਜ਼ੂਏਲਾ ਦੇ ਉੱਤੇ ਸਟ੍ਰਾਈਕ ਕੀਤੀ ਸੀ ਅਮਰੀਕਾ ਨੇ, ਜਿਸ ਤੋਂ ਬਾਅਦ ਉੱਥੋਂ ਦੇ ਰਾਸ਼ਟਰਪਤੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਅਮਰੀਕੀ ਫੌਜੀ ਕਾਰਵਾਈ ਅਤੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਦੀ ਗ੍ਰਿਫਤਾਰੀ ਤੋਂ ਬਾਅਦ ਦੁਨੀਆ ਭਰ ਵਿੱਚ ਸਵਾਲ ਉੱਠ ਰਹੇ ਨੇ ਕਿ ਅਗਲਾ ਨਿਸ਼ਾਨਾ ਕਿਹੜਾ ਦੇਸ਼ ਹੋਵੇਗਾ। ਕੀ ਟਰੰਪ ਦਾ ਇਹ ਕਦਮ ਵੈਨਜ਼ੂਏਲਾ ਤੱਕ ਸੀਮਿਤ ਰਹੇਗਾ ਜਾਂ ਇਹ ਵਿਸ਼ਵ ਵਿਆਪੀ ਸ਼ਕਤੀ ਨੂੰ ਵਧਾਉਣ ਦੀ ਰਣਨੀਤੀ ਬਣਾ ਰਿਹਾ ਹੈ? ਈਰਾਨ ਵਿੱਚ ਵਿਰੋਧ ਪ੍ਰਦਰਸ਼ਨਾਂ ਲਈ ਅਮਰੀਕਾ ਦਾ ਸਮਰਥਨ ਚਿੰਤਾਵਾਂ ਨੂੰ ਹੋਰ ਡੂੰਘਾ ਕਰ ਰਿਹਾ ਹੈ। ਗਾਰਡੀਅਨਸ ਦੀ ਇੱਕ ਰਿਪੋਰਟ ਮੁਤਾਬਿਕ ਬਹੁਤ ਸਾਰੇ ਵਿਸ਼ਲੇਸ਼ਕਾਂ ਨੇ ਵੈਨਜ਼ੂਏਲਾ ਵਿੱਚ ਮਾਦੂਰੋ ਦੀ ਗ੍ਰਿਫਤਾਰੀ ਨੂੰ ਇੱਕ ਗੈਰ ਕਾਨੂੰਨੀ ਤਖਤਾ ਪਲਟ ਦੱਸਿਆ ਹੈ, ਕਿਉਂਕਿ ਇਹ ਸਥਾਨਕ ਕਾਨੂੰਨ ਜਾਂ ਫਿਰ ਅੰਤਰਰਾਸ਼ਟਰੀ ਸੰਧੀਆਂ ਤੋਂ ਬਿਨਾਂ ਫੌਜੀ ਤਾਕਤ ਦੀ ਵਰਤੋਂ ਕਰਕੇ ਕੀਤਾ ਗਿਆ ਜਾਪਦਾ ਹੈ। ਇਸ ਕਦਮ ਨੂੰ ਨਾ ਸਿਰਫ ਨਸ਼ੀਲੇ ਪਦਾਰਥਾਂ ਦੀ ਤਸਕਰੀ ਜਾਂ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਦੇ ਬਹਾਨੇ ਵਜੋਂ ਦੇਖਿਆ ਜਾ ਰਿਹਾ ਹੈ, ਸਗੋਂ ਵਿਆਪਕ ਫੌਜੀ ਅਤੇ ਰਾਜਨੀਤਿਕ ਦਬਾਅ ਦੀ ਸ਼ੁਰੂਆਤ ਵਜੋਂ ਵੀ ਦੇਖਿਆ ਜਾ ਰਿਹਾ ਹੈ। ਇਸ ਕਾਰਵਾਈ ਰਾਹੀਂ ਅਮਰੀਕਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਦੇਸ਼ ਵਿੱਚ ਫੌਜੀ ਅਤੇ ਰਾਜਨੀਤਿਕ ਤਬਦੀਲੀ ਲਿਆਉਣ ਲਈ ਸਿੱਧੇ ਦਖਲ ਦੇਣ ਤੋਂ ਬਾਜ਼ ਨਹੀਂ ਆਵੇਗਾ। ਸੋ ਇਸ ਲਈ ਇਹ ਚਿੰਤਾ ਕਰਨਾ ਵਾਜਬ ਜਾਪਦਾ ਹੈ ਕਿ ਅਗਲਾ ਨਿਸ਼ਾਨਾ ਕੌਣ ਹੋ ਸਕਦਾ ਹੈ। ਸੋ ਇਹ ਸਵਾਲ ਹੈ। ਸੋ ਅਮਰੀਕਾ ਤੋਂ ਘਰੇਲੂ ਅਤੇ ਅੰਤਰਰਾਸ਼ਟਰੀ ਸੰਕੇਤ ਨੇ ਜੋ ਸੁਝਾਅ ਦਿੰਦੇ ਨੇ ਕਿ ਉਸ ਦੀ ਵਿਦੇਸ਼ ਨੀਤੀ ਦੂਜੇ ਦੇਸ਼ਾਂ ਤੇ ਕੇਂਦਰਿਤ ਹੋ ਸਕਦੀ ਹੈ। ਇਹ ਉਹ ਦੇਸ਼ ਹੋਣਗੇ ਜਿਨ੍ਹਾਂ ਦੇ ਅਮਰੀਕਾ ਨਾਲ ਮਤਭੇਦ ਜਾਂ ਫਿਰ ਵਿਚਾਰਧਾਰਕ ਟਕਰਾਅ ਹਨ। ਈਰਾਨ ਸਭ ਤੋਂ ਮਹੱਤਵਪੂਰਨ ਸੰਭਾਵੀ ਨਿਸ਼ਾਨੇ ਵਜੋਂ ਉੱਭਰਦਾ ਹੈ। ਕੁਝ ਵਿਸ਼ਲੇਸ਼ਕਾਂ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਪਹਿਲਾਂ ਹੀ ਈਰਾਨ ਵਿਰੁੱਧ ਫੌਜੀ ਕਾਰਵਾਈ ਦੀ ਧਮਕੀ ਦੇ ਚੁੱਕਿਆ ਹੈ ਅਤੇ ਪਿਛਲੇ ਹਫ਼ਤੇ ਕਿਹਾ ਸੀ ਕਿ ਉਹ ਈਰਾਨ ਉੱਤੇ ਨੇੜਿਓਂ ਨਜ਼ਰ ਰੱਖੇਗਾ। ਨਤੀਜੇ ਵਜੋਂ ਇਹ ਡਰ ਹਨ ਕਿ ਜੇਕਰ ਅਮਰੀਕਾ ਆਪਣੀ ਸੁਰੱਖਿਆ ਜਾਂ ਊਰਜਾ ਹਿੱਤਾਂ ਲਈ ਸਿੱਧਾ ਖਤਰਾ ਮਹਿਸੂਸ ਕਰਦਾ ਹੈ, ਤਾਂ ਉਹ ਮੱਧ ਪੂਰਬ ਵਿੱਚ ਵੀ ਦਖਲ ਦੇਣ ਤੋਂ ਝਿਜਕੇਗਾ ਨਹੀਂ। ਸੋ ਈਰਾਨ ਤੋਂ ਇਲਾਵਾ ਕਿਊਬਾ ਹਮੇਸ਼ਾ ਅਮਰੀਕੀ ਨੀਤੀ ਵਿੱਚ ਇੱਕ ਸੰਵੇਦਨਸ਼ੀਲ ਬਿੰਦੂ ਰਿਹਾ ਹੈ। ਕਿਊਬਾ ਨੇ ਪਹਿਲਾਂ ਅਮਰੀਕਾ ਉੱਤੇ ਉਸ ਦੇਸ਼ ਦੀ ਸਰਕਾਰ ਨੂੰ ਜ਼ਬਰਦਸਤੀ ਬਦਲਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਲਗਾਇਆ। ਇਹ ਟਰੰਪ ਦਾ ਨਿਸ਼ਾਨਾ ਵੀ ਹੈ, ਕਿਉਂਕਿ ਕਿਊਬਾ ਵੈਨਜ਼ੂਏਲਾ ਲਈ ਸਮਰਥਨ ਕਰਦਾ ਹੈ, ਮਾਦੂਰੋ ਨੂੰ ਊਰਜਾ ਅਤੇ ਫੌਜੀ ਸਹਾਇਤਾ ਪ੍ਰਦਾਨ ਕਰਦਾ ਹੈ। ਕਿਊਬਾ ਦਾ ਮੰਨਣਾ ਹੈ ਕਿ ਇਹ ਅਮਰੀਕੀ ਕਦਮ ਸਿਰਫ ਇੱਕ ਤਖਤਾ ਪਲਟ ਨਹੀਂ ਹੈ, ਸਗੋਂ ਪ੍ਰਭਾਵ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਇੱਛਾ ਦਾ ਨਤੀਜਾ ਹੈ। ਕੋਲੰਬੀਆ ਨੇ ਵੀ ਇਸ ਅਮਰੀਕੀ ਕਾਰਵਾਈ ਉੱਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਕੋਲੰਬੀਆ ਦੇ ਰਾਸ਼ਟਰਪਤੀ ਸਮੇਤ ਕਈ ਦੱਖਣੀ ਅਮਰੀਕੀ ਦੇਸ਼ਾਂ ਨੇ ਕਿਹਾ ਕਿ ਵੈਨਜ਼ੂਏਲਾ ਉੱਤੇ ਅਮਰੀਕੀ ਹਮਲਾ ਖੇਤਰੀ ਸਥਿਰਤਾ ਨੂੰ ਖਤਰੇ ਵਿੱਚ ਪਾ ਸਕਦਾ ਹੈ। ਸੋ ਇਸ ਤੋਂ ਇਲਾਵਾ ਇਹਨਾਂ ਦੇਸ਼ਾਂ ਤੋਂ ਇਲਾਵਾ ਡੈਨਮਾਰਕ ਅਤੇ ਗ੍ਰੀਨਲੈਂਡ ਵਰਗੇ ਯੂਰਪੀਅਨ ਖੇਤਰ ਵੀ ਸੰਭਾਵੀ ਤੌਰ ਤੇ ਅਮਰੀਕੀ ਵਿਦੇਸ਼ ਨੀਤੀ ਦੇ ਸੰਪਰਕ ਵਿੱਚ ਆਉਂਦੇ ਦਿਖਾਈ ਦਿੰਦੇ ਨੇ। ਇੱਕ ਤਾਜ਼ਾ ਰਿਪੋਰਟ ਵਿੱਚ ਡੈਨਿਸ਼ ਰੱਖਿਆ ਖੁਫੀਆ ਏਜੰਸੀ ਨੇ ਸੰਯੁਕਤ ਰਾਜ ਅਮਰੀਕਾ ਨੂੰ ਇੱਕ ਸਹਿਯੋਗੀ ਵਜੋਂ ਨਹੀਂ, ਸਗੋਂ ਇੱਕ ਸੰਭਾਵੀ ਖਤਰੇ ਵਜੋਂ ਸੂਚੀਬੱਧ ਕੀਤਾ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਅਮਰੀਕਾ ਹੁਣ ਆਪਣੀ ਆਰਥਿਕ ਅਤੇ ਤਕਨੀਕੀ ਸ਼ਕਤੀ ਦੀ ਵਰਤੋਂ ਨਾ ਸਿਰਫ ਵਿਰੋਧੀਆਂ ਦੇ ਵਿਰੁੱਧ, ਸਗੋਂ ਆਪਣੇ ਲੰਬੇ ਸਮੇਂ ਦੇ ਦੋਸਤਾਂ ਤੇ ਸਹਿਯੋਗੀਆਂ ਦੇ ਵਿਰੁੱਧ ਵੀ ਆਪਣੀ ਇੱਛਾ ਥੋਪਣ ਲਈ ਕਰ ਰਿਹਾ ਹੈ। ਸੋ ਹੋਰ ਵੀ ਕਈ ਦੇਸ਼ ਦੱਸੇ ਜਾ ਰਹੇ ਨੇ। ਗ੍ਰੀਨਲੈਂਡ ਦੇ ਸਬੰਧ ਵਿੱਚ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵਾਰ-ਵਾਰ ਸੁਝਾਅ ਦਿੱਤਾ ਹੈ ਕਿ ਉਹ ਗ੍ਰੀਨਲੈਂਡ ਨੂੰ ਅਮਰੀਕਾ ਦਾ ਹਿੱਸਾ ਬਣਾਉਣਾ ਚਾਹੁੰਦਾ ਹੈ। ਇਸ ਬਿਆਨ ਨੇ ਡੈਨਮਾਰਕ ਨਾਲ ਕੂਟਨੀਤਿਕ ਤਣਾਅ ਪੈਦਾ ਕੀਤਾ। ਡੈਨਮਾਰਕ ਨੇ ਸਪਸ਼ਟ ਕਰ ਦਿੱਤਾ ਹੈ ਕਿ ਗ੍ਰੀਨਲੈਂਡ ਦੀ ਪ੍ਰਭੂਸੱਤਾ ਅਤੇ ਲੋਕਤੰਤਰੀ ਅਧਿਕਾਰਾਂ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਬਾਹਰੀ ਦਖਲ ਅੰਦਾਜ਼ੀ ਨੂੰ ਰੱਦ ਕਰ ਦਿੱਤਾ ਜਾਂਦਾ ਹੈ।